Meri Gali Mera Mohalla DainikSavera ਦਾ ਖਾਸ ਪ੍ਰੋਗਰਾਮ, ਜਿਸ ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦਾ ਮਕਸਦ ਹੈ ਅੰਮ੍ਰਿਤਸਰ ਦੀ ਹਰ ਵਾਰਡ ਵਿੱਚ ਪਹੁੰਚ ਕਰਨੀ ਤੇ ਲੋਕਾਂ ਦੀਆਂ ਸਮੱਸਿਆਵਾਂ ਜਾਣਨੀਆਂ, ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਕੁੱਲ ਪਚਾਸੀ ਵਾਰਡਾਂ ਨੇ, ਜਿੱਥੇ ਕਿ ਸਾਡੀ ਟੀਮ ਜਿਹੜੀ ਕਿ ਉਹ ਹਰ ਰੋਜ਼ ਪਹੁੰਚ ਕਰ ਰਹੀ ਹੈ, ਲੋਕਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਨੂੰ ਸੁਣ ਰਹੇ ਹਾਂ ਔਰ ਲੋਕਾਂ ਦੀ ਕੀ ਆਸ ਹੈ, ਕਿਉਂਕਿ ਦਸੰਬਰ ਮਹੀਨੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨ ਜਿਹੜੇ ਕਿ ਉਹ ਦਸਤਕ ਦੇਣ ਵਾਲੇ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ ਲੋਕਾਂ ਨਾਲ। ਸਰ, ਕਿੰਨੇ ਨੰਬਰ ਵਾਰਡ ਹੈ ਔਰ ਕੀ ਕਹਿਣਾ ਹੈ, ਇੱਥੇ ਕੀ ਦਿੱਕਤ ਪਰੇਸ਼ਾਨੀ ਕੋਈ ਹੈਗੀ ਤੁਹਾਨੂੰ?
ਇਹ ਚੌਂਹਠ ਨੰਬਰ ਵਾਰਡ ਹੈ ਜੀ। ਇਹ ਇੱਥੇ ਜਿਹੜੀ ਸੜਕ ਥਾਣੇ ਸਦਰ ਤੋਂ ਲੈ ਕੇ ਕਚਹਿਰੀ ਨੂੰ ਜਾਂਦੀ ਆ, ਉਸ ਦੇ ਵਿੱਚ ਰਸਤੇ ਦੇ ਵਿੱਚ ਰੇਹੜੀਆਂ ਤੇ ਲੋਕਾਂ ਨੇ ਫੁੱਟਪਾਥ ਮੱਲੇ ਹੋਏ ਨੇ।
ਜੀ,
ਰੇਹੜੀਆਂ ਵਾਲੇ ਖਾਣ ਪੀਣ ਦਾ ਸਮਾਨ ਲਾ ਕੇ ਬਹਿ ਜਾਂਦੇ ਨੇ ਔਰ ਉਸ ਦੇ ਬਾਅਦ ਕਾਰਾਂ ਵਾਲੇ ਆਉਂਦੇ ਨੇ ਔਰ ਉਹ ਸੜਕ ਮੱਲ ਲੈਂਦੇ ਨੇ ਔਰ ਸੜਕ ਤੰਗ ਹੋ ਜਾਂਦੀ ਹੈ, ਆਉਣ ਜਾਣ ਦਾ ਦਿੱਕਤ ਹੁੰਦੀ ਹੈ, ਜਨਾਨੀਆਂ ਆਉਂਦੀਆਂ, ਬੱਚੇ ਆਉਂਦੇ ਨੇ, ਐਕਸੀਡੈਂਟ ਹੁੰਦਾ। ਉਹ ਵੇਖੋ, ਮੈਨੂੰ ਸਾਈਕਲ ਵਾਲਾ ਇੰਨਾ ਭੀੜ ਰਸ਼ ਹੋ ਜਾਂਦਾ ਕਿ ਮੈਨੂੰ ਸਾਈਕਲ ਵਾਲੇ ਨੇ ਮਾਰਿਆ ਔਰ ਮੇਰਾ ਗੋਠੀ ਟੁੱਟ ਗਿਆ ਹੋਇਆ, ਮੇਰਾ ਪਲਸਤਰ ਲੱਗਾ ਹੋਇਆ ਇਹ ਇਹ ਮੇਰਾ ਪਲਸਤਰ ਲੱਗਾ ਜੇ, ਇਹ ਮੈਨੂੰ ਸ਼ੁੱਕਰਵਾਰ ਨੂੰ ਮੈਨੂੰ ਪਲਸਤਰ ਲੱਗਾ ਜੇ ਔਰ ਮੇਰੇ ਚੂਲੇ ਤੇ ਫ੍ਰੈਕਚਰ ਆਇਆ ਜੇ।
ਜੀ।
ਰਿਪੋਰਟਾਂ ਮੇਰੇ ਕੋਲ ਸਾਰੀਆਂ ਹੈਗੀਆਂ ਜੇ, ਮੈਂ ਇਲਾਜ ਕਰਾਉਂਦਾ ਪਿਆ ਜੇ, ਕੋਈ ਸੁਣਵਾਈ ਹੈ ਨਹੀਂ। ਨਿਰੰਕਾਰੀ ਮੰਦਿਰ ਦੇ ਕੋਲ ਹੀ ਜਾਮ ਲੱਗਾ ਰਹਿੰਦਾ ਹੈ, ਦਿਨੇ ਸ਼ਾਮ ਜਦੋਂ ਤੁਸੀਂ ਆਓਗੇ ਜਾਮ ਲੱਗਾ ਤੁਹਾਨੂੰ ਮਿਲੇਗਾ। ਇੱਥੇ ਚੌਂਕ ਦੇ ਵਿੱਚ ਇਹ ਜਿਹੜੇ ਇਹਨੂੰ ਕਹਿੰਦੇ ਆ ਦੋ ਨੰਬਰ ਗਲੀ ਵਾਲਾ ਚੌਂਕ ਜਿਹੜਾ, ਇੱਥੇ ਵੀ ਚੌਂਕ ਦੇ ਵਿੱਚ ਗ- ਗੰਦ ਪਿਆ ਹੋਇਆ। ਰੇਹੜੀਆਂ ਵਾਲੇ ਲੋਕਾਂ ਦੇ ਘਰਾਂ ਕੋਲ ਪੈਸੇ ਦਿੰਦੇ ਨੇ ਲੋਕਾਂ ਨੂੰ, ਲੋਕੀ ਪੈਸੇ ਲੈਂਦੇ ਨੇ ਔਰ ਰਾਹ ਬੰਦ ਹੋ ਜਾਂਦਾ ਹੈ।
ਹੱਲ ਹੱਲ ਕਿਸ ਤਰ੍ਹਾਂ ਹੋ ਸਕਦਾ ਇਹ ਦੱਸੋ।
ਹਾਲੇ ਨਾ ਰੇਹੜੀਆਂ ਚੁਕਵਾਇਆ ਜਾਵੇ ਇੱਥੋਂ ਜਾਂ ਇੱਥੇ ਸਪੀਡ ਬ੍ਰੇਕਰ ਲਵਾਏ ਜਾਣ ਔਰ ਇੱਥੇ ਪੁਲਿਸ ਦੀ ਡਿਊਟੀ ਲਾਈ ਜਾਏ। ਕੋਈ ਪੁਲਿਸ ਵਾਲਾ ਨਹੀਂ ਇੱਥੇ ਆਉਂਦਾ, ਬਿਲਕੁਲ ਨਿਕੰਮੇ ਸਾਰੇ, ਕੋਈ ਗੱਲ ਨਹੀਂ ਕਰਦਾ। ਪੁਲਿਸ ਵਾਲਿਆਂ ਨੂੰ ਕਹੋ, ਉਹ ਕਹਿੰਦੇ ਜੀ ਅਸੀਂ ਹਟਾ ਦਿੰਦੇ ਹਾਂ ਹੁਣੇ ਜੀ, ਮੁੜ ਕੇ ਕੋਈ ਵੀ ਨਹੀਂ ਆਉਂਦਾ। ਇੱਕ ਵਾਰ ਆਉਂਦੇ ਨੇ, ਮੁੜ ਕੇ ਦੋ ਚਲੇ ਜਾਂਦੇ ਨੇ, ਦੁਬਾਰਾ ਫਿਰ ਉੱਥੇ ਆ ਜਾਂਦੇ ਨੇ।
ਹੁਣ ਤੁਹਾਡੇ ਕੋਲ ਫਿਰ ਹੱਕ ਹੈਗਾ, ਤੁਸੀਂ ਵੋਟ ਪਾਉਣੀ ਆ, ਕਿਉਂਕਿ ਅਗਲੇ ਮਹੀਨੇ ਜਿਹੜੇ ਕਿ ਇਲੈਕਸ਼ਨਸ ਆ ਸਕਦੇ ਨੇ ਕਾਰਪੋਰੇਸ਼ਨ ਦੇ, ਤਾਂ ਕਿਸ ਤਰ੍ਹਾਂ ਦਾ ਉਮੀਦਵਾਰ ਚੁਣੋਗੇ?
ਹਾਂ ਹਾਂ, ਜਿਹੜਾ ਬੰਦਾ ਇਹਨਾਂ ਨੂੰ ਰੇਹੜੀਆਂ ਨੂੰ ਚੁਕਵਾਏਗਾ ਇੱਥੋਂ, ਟ੍ਰੈਫਿਕ ਦਾ ਮਸਲਾ ਹੱਲ ਕਰਾਏਗਾ, ਅਸੀਂ ਉਹਨੂੰ ਵੋਟ ਕਵਾ ਪਾਵਾਂਗੇ, ਪੱਕਾ ਹੈ।
ਹਾਂ, ਬਿਲਕੁਲ ਜੀ, ਕਿਉਂਕਿ ਅ, ਰੇਹੜੀਆਂ ਜਿਹੜੀਆਂ ਕਿ ਕਾਫੀ ਜ਼ਿਆਦਾ ਕੰਜੈਸ਼ਨ ਕੀਤੀ ਹੋਈ ਰੇਹੜੀਆਂ ਨੇ, ਆਵਾਜਾਈ ਵਿੱਚ ਦਿੱਕਤ ਹੁੰਦੀ ਹੈ ਲੋਕਾਂ ਨੂੰ। ਅ, ਬਿਲਕੁਲ, ਤੇ ਨਾਲ ਨਾਲ ਜਿਹੜੇ ਕਿ ਬੇਤਰਤੀਬ ਵਾਹਨ ਖੜੇ ਨੇ ਇੱਥੇ, ਉਹਨਾਂ ਕਰਕੇ ਅ, ਆਵਾਜਾਈ ਵਿੱਚ ਲੋਕਾਂ ਨੂੰ ਦਿੱਕਤ ਹੋ ਰਹੀ ਹੈ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਹੋਰ ਕੀ ਕੀ ਪਰੇਸ਼ਾਨੀਆਂ ਨੇ ਔਰ ਇਸ ਦਾ ਹੱਲ ਜਿਹੜਾ ਕਿ ਉਹ ਅ, ਕੀ ਹੋ ਸਕਦਾ ਹੈ। ਤਾਂ ਮੇਰੇ ਨਾਲ ਪਾਰਸ਼ਦ ਪਤੀ ਸੰਜੀਵ ਟਾਂਗਰੀ ਵੀ ਨੇ, ਉਹਨਾਂ ਨਾਲ ਗੱਲਬਾਤ ਕਰਨ ਲਈ। ਭਾਜੀ, ਪੰਜ ਸਾਲ ਦਾ ਮੌਕਾ ਦਿੱਤਾ ਸੀ ਤੁਹਾਨੂੰ ਜਨਤਾ ਨੇ, ਤੇ ਕੀ ਕੀ ਸਮੱਸਿਆਵਾਂ ਹੱਲ ਕਰਵਾਈਆਂ?
ਦੇਖੋ ਜੀ, ਸਭ ਤੋਂ ਪਹਿਲਾਂ ਪਿਛਲੇ ਪੰਜ ਸਾਲ ਪਹਿਲਾਂ ਅਸੀਂ ਧੰਨਵਾਦੀ ਹਾਂ ਆਪਣੇ ਇਲਾਕੇ ਦੇ ਲੋਕਾਂ ਦੇ, ਜਿਨ੍ਹਾਂ ਨੇ ਬਹੁਤ ਵੱਡੇ ਫਤਵੇ ਨਾਲ ਸਾਨੂੰ ਜਿਤਾ ਕੇ ਭੇਜਿਆ ਸੀ। ਔਰ ਸਾਡੇ ਜਿੱਤਣ ਤੋਂ ਬਾਅਦ ਜਿਹੜੀ ਸਾਡੀ ਅਚੀਵਮੈਂਟ ਨੇ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਵੱਡੀ ਅਚੀਵਮੈਂਟ ਸਾਡੀ ਹੈ ਵੀ ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦੇ ਆਸ਼ੀਰਵਾਦ ਨਾਲ ਅਸੀਂ ਇੱਕ ਬਹੁਤ ਸੁੰਦਰ ਦਰਸ਼ਨੀ ਦਵਾਰ ਮਾਤਾ ਜੀ ਦਾ ਬਣਾਇਆ। ਉਸ ਤੋਂ ਇਲਾਵਾ ਸਾਡੀ ਵਾਰਡ ਦੇ ਵਿੱਚ ਚੌਦਾਂ ਚੌਦਾਂ ਤੋਂ ਪੰਦਰਾਂ ਪਾਰਕ ਸਨ, ਸਿਰਫ ਇੱਕ ਸ਼ਿਵਾਜੀ ਪਾਰਕ ਸੀ ਜਿਹੜਾ ਹੋਂਦ 'ਚ ਸੀ, ਬਾਕੀ ਸਾਰੇ ਪਾਰਕ ਜਿਹੜੇ ਆ ਉਹ ਹੁਣ ਆਪਣੀ ਹੋਂਦ ਗਵਾ ਚੁੱਕੇ ਸਨ। ਉਹਨਾਂ ਸਾਰੇ ਪਾਰਕਾਂ ਨੂੰ ਖੂਬਸੂਰਤ ਬਣਾਇਆ ਗਿਆ, ਜਿਮ ਲਗਵਾਏ ਗਏ ਔਰ ਉਸ ਤੋਂ ਇਲਾਵਾ ਰਾਣੀ ਕਾ ਬਾਗ ਦੇ ਵਿੱਚ ਖੂਬਸੂਰਤ ਲਾਈਟਿੰਗ ਕਰਵਾਈ ਗਈ। ਜੋ ਜੋ ਵੀ ਲੋਕਾਂ ਦੇ ਜਿਸ ਤਰ੍ਹਾਂ ਦੀ ਡਿਮਾਂਡ ਸਨ ਰਾਣੀ ਕਾ ਬਾਗ ਦੀਆਂ, ਉਹ ਪੂਰੀਆਂ ਕਰਾਈ ਗਈਆਂ। ਗਵਾਲ ਮੰਡੀ ਦੇ ਵਿੱਚ ਵੀ ਨਵੀਆਂ ਸੜਕਾਂ ਬਣਾਈਆਂ ਗਈਆਂ, ਟਿਊਬਵੈੱਲ ਲਗਾਏ ਗਏ ਔਰ ਮੇਰੀ ਵਾਰਡ ਦੇ ਵਿੱਚ ਅੱਠ ਤੋਂ ਵੱਧ ਜਿਹੜੇ ਟਿਊਬਵੈੱਲ ਹੈ ਉਹ ਪੰਜਾਂ ਸਾਲਾਂ 'ਚ ਲਗਾਏ ਗਏ ਨੇ।
ਪਾਣੀ ਦੀ ਕੋਈ ਸਮੱਸਿਆ ਦਿੱਕਤ ਨਹੀਂ ਹੈ?
ਪਾਣੀ ਦੀ ਜੀ ਕੋਈ ਸਮੱਸਿਆ ਨਹੀਂ ਹੈ। ਇੱਕ ਦੋ ਜਗ੍ਹਾ ਤੇ ਜਿਹੜੀ ਬਿਲਕੁਲ ਮਾਮੂਲੀ ਜਿਹੀ ਪ੍ਰੋਬਲਮ ਇਹ ਹੈ ਵੀ ਪਾਣੀ ਦੀ ਸਕੇਲ ਕਦੀ ਕਦੀ ਆ ਜਾਂਦੀ ਆ। ਉਹ ਸਾਡੀਆਂ ਕਿਉਂਕਿ ਵਾਟਰ ਸਪਲਾਈ ਦੀ ਜਿਹੜੀ ਪਾਈਪਾਂ ਨੇ ਉਹ ਸਨ ਉੱਨੀ ਸੌ ਨੱਬੇ ਇਕਾਨਵੇਂ ਦੀ ਪਈਆਂ ਨੇ ਔਰ ਅਗਰ ਪ੍ਰਮਾਤਮਾ ਨੇ ਇਸ ਵਾਰ ਮੌਕਾ ਦਿੱਤਾ ਤੇ ਆਪਾਂ ਵਾਟਰ ਸਪਲਾਈ ਵੀ ਸਾਰੀ ਚੇਂਜ ਕਰਵਾ ਦਾਂਗੇ।
ਅੱਛਾ, ਮੈਂ- ਲੋਕਾਂ ਨਾਲ ਮੇਰੀ ਗੱਲਬਾਤ ਹੋਈ ਇੱਥੇ, ਕਹਿੰਦੇ ਰੇਹੜੀਆਂ ਕਰਕੇ ਬਹੁਤ ਦਿੱਕਤ ਆਉਂਦੀ ਹੈ ਜੀ, ਨਾਲੇ ਬੇਤਰਤੀਬ ਜਿਹੜੇ ਵਾਹਨ ਲੱਗੇ ਹੁੰਦੇ, ਉਸ ਤੋਂ ਬਾਅਦ ਇੱਥੋਂ ਲੰਘਣਾ ਔਖਾ ਜੀ।
ਬਿਲਕੁਲ ਸੱਚਾਈ ਹੈ ਜੀ। ਇਸ ਸ਼ਾਮ ਨੂੰ ਤੁਸੀਂ ਇੱਥੇ ਆ ਕੇ ਦੇਖਿਓ ਵੀ ਇਸ ਰੋਡ ਦੇ ਉੱਪਰੋਂ ਨਿਕਲਣਾ ਬਹੁਤ ਮੁਸ਼ਕਿਲ ਹੋ ਗਿਆ ਹੈ, ਕਿਉਂਕਿ ਕੁਛ ਦੇਰ ਘਰਾਂ ਵਾਲਿਆਂ ਨੇ ਬਾਹਰ ਰੇਹੜੀਆਂ ਲਗਵਾਤੀਆਂ ਨੇ, ਉਸ ਤੋਂ ਅੱਗੇ ਕਾਰਾਂ ਦੀ ਪਾਰਕਿੰਗ ਹੋ ਜਾਂਦੀ ਆ ਔਰ ਕਾਰਾਂ ਦੇ ਵਿੱਚ ਲੋਕ ਆ ਕੇ ਖਾਂਦੇ ਪੀਂਦੇ ਨੇ ਔਰ ਕਈ ਲੋਕ ਸ਼ਰਾਬ ਦਾ ਸੇਵਨ ਵੀ ਕਰਦੇ ਨੇ ਔਰ ਜਦੋਂ ਰਾਣੀ ਕੇ ਬਾਗ ਦੇ ਲੋਕ ਉੱਥੋਂ ਨਿਕਲਦੇ ਨੇ ਉਹਨਾਂ ਨੂੰ ਬੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਬਹੁਤ ਵਾਰ ਟ੍ਰੈਫਿਕ ਪੁਲਿਸ ਨੂੰ ਵੀ ਕਿਹਾ ਗਿਆ ਹੈ, ਕਾਰਪੋਰੇਸ਼ਨ ਪ੍ਰਸ਼ਾਸਨ ਨੂੰ ਵੀ ਕਿਹਾ ਗਿਆ ਹੈ, ਲੇਕਿਨ ਮੈਂ ਸਮਝਦਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਸੁੱਤਾ।
ਜੇ ਦੁਬਾਰਾ ਮੌਕਾ ਮਿਲਦਾ ਤੇ ਪ੍ਰਾਇੋਰਟੀ ਰਹੇਗੀ ਇਹ ਸਮੱਸਿਆ ਜਿਹੜੀ ਹੱਲ ਕਰਵਾਉਣ ਦੀ?
ਮੈਂ ਜਦੋਂ ਪਹਿਲੀ ਵਾਰ ਜਿੱਤ ਕੇ ਆਇਆ ਸੀ ਜੀ, ਮੈਂ ਇੱਥੋਂ ਸਾਰੀਆਂ ਰੇਹੜੀਆਂ ਰਾਈਟ ਸਾਈਡ ਤੋਂ ਚੁਕਾ ਕੇ ਸ਼ਿਫਟ ਕਰਵਾ ਦਿੱਤੀਆਂ ਸਨ। ਉਸ ਤੋਂ ਬਾਅਦ ਕੁਝ ਘਰਾਂ ਵਾਲਿਆਂ ਨੇ ਅਨਕਰੋਚਮੈਂਟ ਦੁਬਾਰਾ ਕਰਾਈ ਆ ਔਰ ਅਗਰ ਪ੍ਰਮਾਤਮਾ ਨੇ ਚਾਹਿਆ, ਅਗਰ ਜਿੱਤ ਕੇ ਆਏ ਤੇ ਇਸ ਵਾਰ ਜਿਹੜਾ ਵਾ ਰਾਣੀ ਕਾ ਬਾਗ ਵਿੱਚੋਂ ਰੇਹੜੀ ਜਿਹੜੀ ਆ ਉਹ ਇੱਕ ਵੱਖਰਾ ਰੇਹੜੀ ਰੇਹੜੀ ਜ਼ੋਨ ਬਣਾਇਆ ਜਾਏਗਾ ਤੇ ਜਿਹੜੀ ਸੜਕਾਂ ਦੀ ਜਿਹੜੀ ਅਨਕਰੋਚਮੈਂਟ ਹੈ ਉਹ ਖਤਮ ਕੀਤੀ ਜਾਏਗੀ।
ਅਹ ਪਾ- ਕਾਰਪੋਰੇਸ਼ਨ ਨੇ ਵੀ ਬਹੁਤ ਜਦੋਜਹਿਦ ਕੀਤੀ ਸੀਗੀ ਰੇਹੜੀ ਮਾਰਕੀਟ ਵੱਖਰੀ ਬਣਾਉਣ ਵਾਸਤੇ, ਪਰ ਉਹ ਕਾਮਯਾਬ ਨਹੀਂ ਹੋਈ।
ਉਹਦੇ ਵਿੱਚ ਕੁਝ ਕਮੀਆਂ ਜੀ ਕਾਰਪੋਰੇਸ਼ਨ ਦੇ ਐਂਡ ਤੋਂ ਰਹੀਆਂ ਨੇ, ਕੁਝ ਕਮੀਆਂ ਲੋਕਾਂ ਲੋਕ ਵੀ ਅਵੇਅਰ ਨਹੀਂ ਹੋ ਸਕੇ। ਅਗਰ ਅਸੀਂ ਪੂਰੀ ਤਰ੍ਹਾਂ ਬੁਨਿਆਦੀ ਸਹੂਲਤਾਂ ਦੇਵਾਂਗੇ, ਵਧੀਆ ਤਰੀਕੇ ਦੀ ਖੂਬਸੂਰਤ ਰੇਹੜੀ ਮਾਰਕੀਟ ਬਣਾ ਕੇ ਦੇਈਏ, ਪਾਰਕਿੰਗ ਦੇਈਏ, ਤੇ ਥੋੜ੍ਹਾ ਜਿਹਾ ਟਾਈਮ ਲੱਗਦਾ। ਤੁਸੀਂ ਚੰਡੀਗੜ੍ਹ ਤੇ ਜਾ ਕੇ ਦੇਖੋ, ਉੱਥੇ ਵੀ ਰੇਹੜੀ ਮਾਰਕੀਟ ਬਣੀ ਆ, ਲੋਕ ਜਾਂਦੇ ਨੇ। ਹਰ ਚੀਜ਼ ਨੂੰ ਇੱਕ ਸਮਾਂ ਲੱਗਦਾ ਔਰ ਸਮਾਂ ਜਿਹੜਾ ਵਾ ਉਹ ਦੇਣਾ ਚਾਹੀਦਾ।
ਪੌਸ਼ ਇਲਾਕੇ ਵਿੱਚ ਸ਼ੁਮਾਰ ਹੁੰਦਾ ਰਾਣੀ ਕਾ ਬਾਗ, ਤੇ ਸਮਝਦੇ ਹੋ ਜਿਹੜੀਆਂ ਇਹਦੀਆਂ ਪਰੇਸ਼ਾਨੀਆਂ ਨੇ, ਖ- ਸਮੱਸਿਆਵਾਂ ਲੋਕਾਂ ਦੀਆਂ, ਉਹ ਵੀ ਜਿਹੜੀ ਕਿ ਦੂਰ ਹੋਣ ਦੀ ਕੋਸ਼ਿਸ਼ ਹੋਏਗੀ?
ਬਿਲਕੁਲ ਜੀ, ਸੌ ਪਰਸੈਂਟ ਹੋਏਗੀ ਔਰ ਮੈਰਿਟ ਦੇ ਆਧਾਰ ਤੇ ਹੋਏਗੀ। ਔਰ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਗਰ ਪ੍ਰਮਾਤਮਾ ਨੇ ਮੌਕਾ ਦਿੱਤਾ ਤੇ ਇਸ ਵਾਰ ਜਿਹੜਾ ਸਿਰਫ ਇੱਕੋ ਹੀ ਟਾਰਗੇਟ ਹੈ ਵੀ ਰਾਣੀ ਬਾਗ ਜਿਹੜਾ ਕਿ ਪਾਣੀ ਖੜਾ ਹੁੰਦਾ ਔਰ ਜਿਹੜੀ ਰੇਹੜੀਆਂ ਖੜੀਆਂ ਹੁੰਦੀਆਂ, ਇਹ ਦੋਵੇਂ ਖਤਮ ਕਰਨੀਆਂ।
ਵਾਰਡ ਨੰਬਰ ਚੌਂਹਠ ਹੈਗੀ ਹੈ। ਮੇਰਾ ਨਾਮ ਇੰਦਰਾ ਸ਼ਰਮਾ ਹੈ। ਇਹ ਜੋ ਮੰਦਰ ਹੈ ਨਾ, ਗਣੇਸ਼ ਜੀ ਮੰਦਰ, ਇਹਦੇ ਪਾਸ ਨਾ ਕੂੜੇ ਦਾ ਢੇਰ ਲੱਗਾ ਰਹਿੰਦਾ। ਦੂਸਰੀ ਸਾਈਡ ਨਾਲ ਹੀ ਬਸ ਦੂਸਰੀ ਕਾਰਨਰ ਤੇ ਕੂੜੇ ਦਾ ਢੇਰ ਲੱਗਾ ਰਹਿੰਦਾ ਔਰ ਇੱਕ ਸਾਈਡ ਤੇ ਜੋ ਹੈ ਉਹ ਮੰਦਰ ਹੈਗਾ ਔਰ ਰੇਹੜੀਆਂ ਵੀ ਲੱਗੀਆਂ ਰਹਿੰਦੀਆਂ, ਜਿਸ ਕਰਕੇ ਬਹੁਤ ਮਤਲਬ ਅ, ਜੋ ਰਾਹਗੀਰਾਂ ਨੂੰ ਦਿੱਕਤ ਆਉਂਦੀ ਹੈ, ਆਵਾਜਾਈ 'ਚ ਦਿੱਕਤ ਆਉਂਦੀ ਹੈ ਔਰ ਜੋ ਇਸ ਤਰ੍ਹਾਂ ਸਮੈਲ ਆਉਂਦੀ ਹੈ, ਮੰਦਰ ਜਾਂਦੇ ਹਾਂ, ਬਹੁਤ ਸਮੈਲ ਆਉਂਦੀ ਹੈ।
ਆਵਾਜਾਈ ਵਿੱਚ ਦਿੱਕਤ ਹੁੰਦੀ ਹੈ?
ਇਹ ਬਹੁਤ ਬੁਰੀ ਗੱਲ ਹੈਗੀ ਹੈ। ਸਫਾਈ ਹੋਣੀ ਚਾਹੀਦੀ ਹੈ।
ਮੈਮ, ਅਗਲੇ ਮਹੀਨੇ ਕਾਰਪੋਰੇਸ਼ਨ ਦੀ ਇਲੈਕਸ਼ਨਸ ਵੀ ਆ ਰਹੀਆਂ ਨੇ, ਤੇ ਕੀ ਕਿਸ ਤਰ੍ਹਾਂ ਦਾ ਉਮੀਦਵਾਰ ਚੁਣੋਗੇ ਜਿਹੜਾ ਕਿ ਤੁਹਾਡੇ ਇਲਾਕੇ ਦਾ ਕੋਈ ਸੁਧਾਰ ਕਰਾ ਸਕੇ?
ਹਾਂਜੀ, ਉਮੀਦਵਾਰ ਤਾਂ ਅੱਛਾ ਹੋਣਾ ਚਾਹੀਦਾ ਜੋ- ਜੋ ਇਲਾਕੇ ਦਾ ਸੁਧਾਰ ਕਰਾ ਸਕੇ। ਅਸੀਂ ਤਾਂ ਇਹੀ ਬਸ ਆਸ ਕਰਦੇ ਹਾਂ ਕਿ ਉਹ ਉਮੀਦਵਾਰ ਆਵੇ ਜਿਹੜਾ ਕਿ ਇਲਾਕੇ ਦਾ ਸੁਧਾਰ ਕਰਾਵੇ।
ਹੋਰ ਕੋਈ ਇਲਾਕੇ ਦੀ ਸਮੱਸਿਆ ਕੋਈ?
ਹੋਰ ਤਾਂ ਐਸੇ ਟ੍ਰੈਫਿਕ ਸਮੱਸਿਆ ਹੀ ਹੈ ਜ਼ਿਆਦਾ।
ਠੀਕ ਹੈ ਜੀ।
ਹਾਂਜੀ। ਪਾਰਕਾਂ ਵਿੱਚ ਕੂੜੇ ਦੇ ਢੇਰ ਲੱਗੇ ਆ।
ਪਾਰਕਾਂ 'ਚ ਇਹ ਦੇਖੋ, ਇੱਕ ਤੇ ਕੁੱਤਿਆਂ ਦਾ ਬੜਾ ਮੁਸ਼ਕਲ ਹੈ।
ਜੀ।
ਦੂਸਰੀ ਗੱਲ ਹੈ ਪਾਰਕਿੰਗ ਦੀ ਮੁਸ਼ਕਲ ਹੈ। ਗੇਟ ਤੋਂ ਐਂਟਰ ਹੋਣਾ ਹੁੰਦਾ, ਗੇਟ ਦੇ ਅੱਗੇ ਸਾਰੀ ਟ੍ਰੈਫਿਕ ਹੁੰਦੀ ਹੈ। ਮੋਟਰਸਾਈਕਲ, ਗੱਡੀਆਂ ਵਗੈਰਾ ਬਿਲਕੁਲ ਗੇਟ ਦੇ ਅੱਗੇ ਲਾਉਂਦੇ ਆ। ਬਜ਼ੁਰਗਾਂ ਵਾਸਤੇ ਅੰਦਰ ਐਂਟਰ ਹੋਣਾ ਬੜੀ ਮੁਸ਼ਕਲ ਹੈ। ਔਰ ਬਹੁਤ ਵਾਰੀ ਜਿਹੜੇ ਬੱਚੇ ਆਉਂਦੇ, ਉਹਨਾਂ ਨੂੰ ਕਹੀਦਾ ਹੈ ਕਿ ਸਕੂਟਰ ਆਪਣੇ ਸਾਈਡ 'ਤੇ ਕਰੋ, ਲੇਕਿਨ ਕੋਈ ਸੁਣਵਾਈ ਨਹੀਂ ਹੈਗੀ ਅਜੇ ਇੱਥੇ।
ਅਵਾਰਾ ਕੁੱਤਿਆਂ ਦੀ ਬਹੁਤ
ਔਰ ਅਵਾਰਾ ਕੁੱਤਿਆਂ ਦੀ ਬੜੀ ਮੁਸ਼ਕਲ ਆ, ਗੇਟ ਦੇ ਅੱਗੇ ਹੁੰਦੇ ਆ ਕਿਸੇ ਵੇਲੇ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜਾਨਵਰ ਦਾ ਕੁਛ ਗਰੰਟੀ ਨਹੀਂ ਹੁੰਦੀ, ਕਿਸੇ ਵੇਲੇ ਵੀ ਕੁੱਟਦੇ। ਔਰ ਬਜ਼ੁਰਗਾਂ ਵਾਸਤੇ ਜ਼ਿਆਦਾ ਮੁਸ਼ਕਲ ਹੈ।
ਪਾਰਕਾਂ ਦਾ ਕਿਸ ਤਰ੍ਹਾਂ ਦੀ ਹਾਲਾਤ ਹੈਗੀ? ਪਾਰਕ ਅੱਛੇ ਨੇ ਬਣੇ?
ਨਹੀਂ, ਪਾਰਕ ਤਾਂ ਠੀਕ ਆ, ਪਾਰਕ ਅੱਛੇ ਆ।
ਸਫਾਈ।
ਪਾਰਕ ਦੀ ਸਫਾਈ ਵੀ ਠੀਕ ਆ, ਲੇਕਿਨ ਇਹ ਸਿਰਫ ਹੈ ਬਾਹਰ ਦੀ ਸਮੱਸਿਆ ਹੈਗੀ ਹੈ। ਜਿਹੜੇ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਹੈ, ਉਹ ਗੱਲ ਨਹੀਂ ਸੁਣਦੇ। ਆਪਣਾ ਗੇਟ ਦੇ ਅੱਗੇ ਜਿਹੜਾ ਸਕੂਟਰ, ਮੋਟਰਸਾਈਕਲ ਬਿਲਕੁਲ ਅੱਗੇ ਲਾਉਣਾ, ਇਹ ਮੁਸ਼ਕਿਲ ਆ।
ਤਾਂ ਵਾਰਡ ਨੰਬਰ ਚੌਂਹਠ ਰਾਣੀ ਕਾ ਬਾਗ, ਜਿੱਥੇ ਕਿ ਲੋਕਾਂ ਨਾਲ ਗੱਲਬਾਤ ਕੀਤੀ ਹੈ, ਜਿੱਥੇ ਕਿ ਲੋਕ ਦੱਸ ਰਹੇ ਨੇ ਇਸ ਇਲਾਕੇ ਵਿੱਚ ਕੂੜੇ ਦੀ ਸਮੱਸਿਆ ਹੈ, ਉੱਥੇ ਨਾਲ ਨਾਲ ਰੋਂਗ ਪਾਰਕਿੰਗ ਵੀ ਹੈ ਤੇ ਨਾਲ ਨਾਲ ਅ, ਰੇਹੜੀਆਂ ਦੀ ਵੀ ਸਮੱਸਿਆ ਹੈ, ਜਿਸ ਕਰਕੇ ਅਕਸਰ ਇਹ ਜਿਹੜੀ ਸੜਕ ਹੈ ਇੱਥੇ ਕੰਜੈਸ਼ਨ ਰਹਿੰਦਾ ਹੈ, ਆਮ ਜਾਵਾ ਵਿੱਚ ਆਵਾਜਾਈ ਵਿੱਚ ਲੋਕਾਂ ਨੂੰ ਦਿੱਕਤ ਹੁੰਦੀ ਹੈ। ਤੇ ਲੋਕ ਇਹੀ ਚਾਹੁੰਦੇ ਨੇ ਜਿਹੜਾ ਵੀ ਅੱਗੋਂ ਕੌਂਸਲਰ ਆਵੇ, ਉਹ ਇਹਨਾਂ ਦੀ ਸਮੱਸਿਆ ਨੂੰ ਜ਼ਰੂਰ ਹੱਲ ਕਰੇ, ਕਿਉਂਕਿ ਇਹ ਵੱਡੀ ਸਮੱਸਿਆ ਹੈ ਔਰ ਅਕਸਰ ਇਹ ਰੋਡ ਸ਼ਾਮ ਵੇਲੇ ਜਾਮ ਰਹਿੰਦੀ, ਕਿਉਂਕਿ ਦੋਵਾਂ ਸਾਈਡਾਂ ਤੇ ਨਜਾਇਜ਼ ਰੇਹੜੀਆਂ ਤੇ ਨਜਾਇਜ਼ ਪਾਰਕਿੰਗ ਦੀ ਵੱਡੀ ਸਮੱਸਿਆ ਹੈ। ਇੱਕ ਨਵੇਂ ਐਪੀਸੋਡ ਨਾਲ ਤੁਹਾਨੂੰ ਜਲਦੀ ਰੂਬਰੂ ਹੋਵਾਂਗੇ। ਫਿਲਹਾਲ ਤੱਕ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।